ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵੀਡੀਓ ਵਧੀਆ ਲੈ ਕੇ ਆਏ ਹਾਂ। ਇਹ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਰੁਪਿੰਦਰ ਹਾਂਡਾ ਦਾ ਜੋ ਕਿ ਕੈਨੇਡਾ ਦਾ ਟੂਰ ਚੱਲ ਰਿਹਾ ਵਾ, ਹਨਾ, ਉੱਥੇ ਉਹ ਸ਼ੋਅ ਲਾਉਣ ਲਈ ਗਏ ਹਨ ਤੇ ਉੱਥੇ ਉਹਨਾਂ ਦਾ ਅਨਾਉਂਸਰ ਦੇ ਨਾਲ ਕੋਈ ਰੌਲਾ ਪੈ ਗਿਆ ਵਾ, ਜਿਸ ਦੇ ਕਾਰਨ ਉਹ ਮਾਈਕ ਸੁੱਟ ਕੇ ਉੱਥੋਂ ਚਲੇ ਗਏ ਹਨ। ਬਹੁਤ ਹੀ ਵੀਡੀਓ ਇਹ ਵਾਇਰਲ ਹੋ ਰਹੀ ਹੈ ਕਿ ਉਹ ਬੋਲ ਰਹੇ ਹਨ ਕਿ ਰੁਪਿੰਦਰ ਹਾਂਡਾ ਵੀ ਸਹੀ ਟਾਈਮ ਤੇ ਨਹੀਂ ਆਈ ਆਪਣੇ ਸ਼ੋਅ ਦੇ ਵਿੱਚ ਤੇ ਉਸ ਨੇ ਪੈਸੇ ਪਹਿਲਾਂ ਹੀ ਲੈ ਲਏ ਹਨ। ਪਰ ਰੁਪਿੰਦਰ ਹਾਂਡਾ ਨੇ ਇਹ ਕਿਹਾ ਕਿ ਮੈਂ 1:30 ਵਜੇ ਮੈਂ ਉੱਥੇ ਐਡਮਿਨ ਦੇ ਵਿੱਚ ਪਹੁੰਚ ਗਈ ਸੀ, ਪਰ ਮੈਨੂੰ ਕੋਈ ਵੀ ਹੋਟਲ ਦੀ ਲੋਕੇਸ਼ਨ ਬਾਰੇ ਨਹੀਂ ਪਤਾ ਸੀਗਾ, ਕਿਉਂਕਿ ਮੈਨੂੰ ਕੋਈ ਵੀ ਸੈਂਡ ਨਹੀਂ ਕੀਤੀ ਗਈ ਸੀ। ਇਸ ਕਰਕੇ ਮੈਨੂੰ ਹੋਟਲ ਦੇ ਵਿੱਚ 2:45 ਵਜੇ ਮੈਨੂੰ ਦੱਸਿਆ ਗਿਆ ਹੋਟਲ ਦਾ ਪਤਾ ਤੇ ਉਸ ਤੋਂ ਬਾਅਦ ਮੈਂ ਰੈਡੀ ਹੋ ਕੇ ਆਪਣੇ ਇੱਥੇ ਸ਼ੋਅ ਦੇ ਵਿੱਚ ਆਈ ਹਾਂ ਤੇ ਉੱਥੇ ਅਨਾਉਂਸਰ ਵੀ ਉਸ ਤੇ ਇਲਜ਼ਾਮ ਲਗਾ ਰਹੀ ਆ, ਪਰ ਜਿਹੜੇ ਉੱਥੇ ਦੇਖ ਰਹੇ ਸੀ ਉਹਨਾਂ ਨੂੰ, ਹਨਾ, ਉਹਨਾਂ ਨੇ ਸਾਰਿਆਂ ਨੇ ਹੀ, ਆਡੀਅੰਸ ਨੇ ਹੀ ਰੁਪਿੰਦਰ ਹਾਂਡਾ ਦਾ ਹੀ ਸਾਥ ਦਿੱਤਾ ਵਾ। ਤੇ ਜਦ ਰੁਪਿੰਦਰ ਹਾਂਡਾ ਮਾਈਕ ਸੁੱਟ ਕੇ ਭੱਜ ਗਈ ਤਾਂ ਸਾਰਿਆਂ ਨੇ ਹੀ ਉਸ ਨੂੰ ਮਿੰਨਤਾਂ ਕਰਕੇ ਦੁਬਾਰਾ ਸਟੇਜ ਦੇ ਉੱਤੇ ਸ਼ੋਅ ਲਾਉਣ ਲਈ ਕਿਹਾ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।